ਅਮਰ ਚਮਕੀਲੇ ਤੋਂ ਫਿਰੌਤੀ ਲੈਣੀ ਬਹੁਤ ਇੱਕ ਹਾਸੋਹੀਣੀ ਗੱਲ ਆ ਨਾ। ਜਿਹੜਾ ਬੰਦਾ ਆਪ ਦੋ ਦੋ ਇੱਕ ਇੱਕ ਰੁਪਏ ਦੀਆਂ ਬੇਲਾਂ ਲੈ ਲੈ ਕੇ ਆਪਣਾ ਗੁਜ਼ਾਰਾ ਕਰਦਾ ਸੀ, ਉਹਦੇ ਤੋਂ ਫਿਰੌਤੀ ਕਿਹਨੇ ਲੈਣੀ ਆ?
ਜੀ,
ਭਾਈ ਗੁਰਜੀਤ ਸਿੰਘ ਨੇ ਢਾਈ ਸੌ ਏਕੜ ਜ਼ਮੀਨ ਦਾ ਮਾਲਕ, ਭਾਈ ਗੁਰਦੀਪ ਸਿੰਘ ਦੀਪਾ ਪੱਚੀ ਖੇਤ ਜ਼ਮੀਨ ਦਾ ਮਾਲਕ, ਭਾਈ ਗੁਰਨੇਕ ਸਿੰਘ ਨੇਕਾ ਵੀਹ ਖੇਤ ਜ਼ਮੀਨ ਦਾ ਮਾਲਕ, ਭਾਈ ਜਗਜੀਤ ਸਿੰਘ ਗਿੱਲ ਜਿਹੜਾ ਇੱਕ ਸੌ ਪੱਚੀ ਏਕੜ ਜ਼ਮੀਨ ਜਿਹਦੇ ਆਪਣੇ ਰਾਜਸਥਾਨ ਦੇ ਵਿੱਚ, ਔਰ ਮੈਂ ਫਿਰੌਤੀ ਲੈਣੀ ਸੀ।
ਜੀ, ਹਾਂਜੀ,
ਮੇਰਾ ਬਾਪ ਕੈਨੇਡਾ ਵਿੱਚ ਸੀ ਉਦੋਂ। ਤੇ ਜਿਹੜੀ ਫਿਰੌਤੀ ਲੈਣੀ ਆ ਉਹ ਹੁੰਦੀ ਵਿਅਕਤੀਗਤ ਫਿਰੌਤੀ ਕਿਸੇ ਤੋਂ, ਉਹ ਬਿਲਕੁਲ ਹੀ ਬਰਦਾਸ਼ਤਯੋਗ ਨਹੀਂ ਹੁੰਦੀ, ਨਹੀਂ ਨਹੀਂ ਲੈਣੀ ਚਾਹੀਦੀ।
ਜੀ,
ਨਾ ਹੀ ਤਾਂ ਹੀ ਸਾਡੇ ਨਾਲ ਦੇ ਕਿਸੇ ਨੇ ਲਈ ਆ ਜਿਹਨਾਂ ਦਾ ਮੈਂ ਨਾਂ ਲਿਆ। ਮੈਂ ਬਾਕੀਆਂ ਦੀ ਗੱਲ ਨਹੀਂ ਕਰ ਸਕਦਾ, ਚਲ ਮੈਂ ਆਪਣੀ ਗੱਲ ਕਰ ਸਕਦਾ, ਆਪਣੇ ਸ਼ਹੀਦ ਭਰਾਵਾਂ ਦੀ ਗੱਲ ਕਰ ਸਕਦਾ।
ਹਾਂ, ਜਿੱਥੇ ਤੁਹਾਡੇ ਦੇ ਉੱਤੇ ਕਈ ਜਾਣੇ ਦੋਸ਼ ਲਾਉਂਦੇ ਆ, ਤੁਸੀਂ ਇਹ ਆਖਦੇ ਇਹ ਕਦੀ ਗੱਲ ਹੋਈ ਨਹੀਂ, ਹੋ ਹੀ ਨਹੀਂ ਸਕਦੀ।
ਹਾਂ, ਉਹ ਨਹੀਂ, ਬਿਲਕੁਲ ਨਹੀਂ, ਬਿਲਕੁਲ। ਮੈਂ ਮੈਂ ਤਾਂ ਨਾ ਸ਼ਰੇਆਮ ਅੱਗੇ ਵੀ ਕਹਿ ਚੁੱਕਾ ਮੀਡੀਆ 'ਚ, ਕੋਈ ਵੀ ਬੰਦਾ ਇਹ ਸਾਬਤ ਕਰ ਦੇਵੇ ਕਿ ਮੈਂ ਲਵ ਸ਼ਿੰਦਰ ਸਿੰਘ ਨੇ, ਭਾਈ ਗੁਰਦੀਪ ਸਿੰਘ ਦੀਪਾ ਹੇਰਾ ਨੇ, ਭਾਈ ਗੁਰਨੇਕ ਸਿੰਘ ਨੇਕਾ ਮੈਸਮਪੁਰ ਨੇ, ਭਾਈ ਸਤਪਾਲ ਸਿੰਘ ਢਿੱਲੋਂ ਡੱਲੇਵਾਲ ਨੇ, ਤੇ ਭਾਈ ਗੁਰ ਜਗਜੀਤ ਸਿੰਘ ਗਿੱਲ ਰਾਜਸਥਾਨ ਨੇ, ਭਾਈ ਕੁਲਵਿੰਦਰ ਸਿੰਘ ਪੋਹਲਾ ਨੇ ਪਿੰਡ ਢੱਡੇ, ਭਾਈ ਗੁਰਜੀਤ ਸਿੰਘ ਪ੍ਰਧਾਨ ਹਰੀਹਰ ਝੋਕ ਨੇ, ਭਾਈ ਗੁਰਜੀਤ ਸਿੰਘ ਕਾਕਾ ਨੇ।
ਜੀ ਹਾਂਜੀ, ਜੀ।
ਕਿਸੇ ਵੀ ਬੰਦੇ ਤੋਂ ਕੋਈ ਫਿਰੌਤੀ ਲਈ ਹੋਵੇ, ਮੈਂ ਦਸ ਗੁਣਾ ਵੱਧ ਦਿਆਂਗਾ, ਭੁਗਤਾਨ ਕਰਾਂਗਾ, ਸਾਬਤ ਕਰ ਦੇਵੇ ਕੋਈ ਬੰਦਾ।